ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਅਧੀਨ ਗਣਿਤ ਦੀ ਟੈਕਸਟ ਬੁੱਕ ਦੇ ਵਿੱਚੋਂ ਸਵਾਲ ਕਰਨੇ ਸ਼ੁਰੂ ਕੀਤੇ ਸੀਗੇ। ਇੱਕ ਨੰਬਰ ਅਭਿਆਸ ਆ ਸਾਡਾ ਜਿਹੜਾ ਕੰਪਲੀਟ ਹੋ ਗਿਆ। ਹੁਣ ਬੇਟਾ ਅਧਿਆਏ ਦੋ ਦੇ ਉੱਤੇ ਪਹੁੰਚ ਗਏ, ਸੰਖਿਆਵਾਂ ਉੱਪਰ ਮੁੱਢਲੀਆਂ ਕਿਰਿਆਵਾਂ ਇਸ ਚੈਪਟਰ ਦਾ ਨਾਮ ਹੈਗਾ। ਤਾਂ ਬੇਟਾ ਇਹਦੇ ਵਿੱਚ ਸ਼ੁਰੂ ਦਾ ਪਹਿਲਾ ਸਵਾਲ ਆ, ਉਹ ਆਪਾਂ ਦੇਖਦੇ ਹਾਂ ਕਿਸ ਤਰ੍ਹਾਂ ਕਰਨਾ ਆ। ਤਾਂ ਪਹਿਲਾ ਸਵਾਲ ਬੇਟਾ ਆਹ ਜੋੜ ਦੇ ਸਵਾਲ ਹੈਗੇ ਆ, ਠੀਕ ਹੈ, ਤੇ ਧਿਆਨ ਦੇ ਨਾਲ ਦੇਖਣਾ ਆ ਇਹਨੂੰ ਕਿਵੇਂ ਕਰਨਾ। ਬੇਟਾ ਪਹਿਲਾਂ ਛੋਟੇ ਹੁੰਦੇ ਆ ਤਾਂ ਆਪਾਂ ਲਕੀਰਾਂ ਮਾਰ ਕੇ ਗਿਣਦੇ ਸੀ, ਹੁਣ ਬੇਟਾ ਤੁਸੀਂ ਅਭਿਆਸ ਕਰ ਲੈਣਾ, ਇਹਨੂੰ ਪੋਟਿਆਂ ਤੇ ਗਿਣ ਲਓ ਜਾਂ ਮੂੰਹ ਜ਼ਬਾਨੀ, ਕਿਉਂਕਿ ਜ਼ਿਆਦਾ ਵੱਡੀਆਂ ਰਕਮਾਂ ਨਹੀਂ ਹੁੰਦੀਆਂ, ਤੇ ਜੇ ਇੰਨਾ ਅਭਿਆਸ ਹੋ ਜਾਊਗਾ ਉਨਾ ਹੀ ਤੁਸੀਂ ਛੇਤੀ ਇਹ ਸਵਾਲ ਕਰ ਪਾਓਗੇ। ਤਾਂ ਬੇਟਾ ਜੋੜ ਦਾ ਸਵਾਲ ਆਪਾਂ ਜੋੜਦੇ ਹਾਂ, ਤਿੰਨ ਤੇ ਪੰਜ ਅੱਠ, ਤੁਸੀਂ ਪੋਟਿਆਂ ਦੇ ਉੱਤੇ ਗਿਣ ਸਕਦੇ ਆ, ਠੀਕ ਹੈ। ਅੱਠ ਤੇ ਇੱਕ ਨੌ, ਇੱਥੇ ਆ ਗਏ ਨੌ, ਠੀਕ ਹੈ ਬੇਟਾ। ਫਿਰ ਹਾਸਲ ਤਾਂ ਕੋਈ ਆਇਆ ਹੀ ਨਹੀਂ ਨੌ ਦਾ। ਫਿਰ ਆ ਜ਼ੀਰੋ ਜਮਾ ਇੱਕ ਇੱਕ, ਇੱਕ ਤੇ ਤਿੰਨ ਚਾਰ, ਠੀਕ ਹੈ ਬੇਟਾ। ਫਿਰ ਆ ਗਿਆ ਹਾਸਲ ਕੋਈ ਵੀ ਨਹੀਂ ਆਇਆ ਹੈ ਨਾ, ਦੋ ਜਮਾ ਚਾਰ ਛੇ, ਛੇ ਤੇ ਇੱਕ ਸੱਤ, ਠੀਕ ਬੇਟਾ। ਤੇ ਅੱਗੇ ਚਾਰ ਤੇ ਛੇ ਦਸ, ਤਾਂ ਇਹ ਆ ਗਿਆ ਬੇਟਾ ਇਹਦਾ ਉੱਤਰ, ਤਿੰਨ ਬਾਅਦ ਕੌਮਾ ਲਾਉਂਦੇ ਆ, ਦਸ ਹਜ਼ਾਰ ਸੱਤ ਸੌ ਉਣੰਜਾ। ਫਿਰ ਬੇਟਾ ਆਪਾਂ ਇਹਦਾ ਜੋੜ ਕਰਦੇ ਹਾਂ, ਅੱਠ ਜਮਾ ਦੋ, ਅੱਠ ਤੇ ਦੋ ਦਸ, ਦਸ ਤੇ ਦੋ ਬਾਰਾਂ, ਤਾਂ ਬੇਟਾ ਬਾਰਾਂ ਆ ਗਏ, ਬਾਰਾਂ ਦਾ ਦੂਆ ਇੱਥੇ ਆ ਗਿਆ ਤੇ ਆ ਇੱਕ ਹਾਸਲ ਸੀ ਇੱਥੇ ਚਲਾ ਗਿਆ, ਠੀਕ ਹੈ। ਇਹ ਆ ਗਿਆ ਇੱਕ ਤੇ ਸੱਤ ਅੱਠ, ਅੱਠ ਤੇ ਸੱਤ ਪੰਦਰਾਂ, ਤਾਂ ਬੇਟਾ ਪੰਦਰਾਂ ਜਿਹੜੇ ਆ, ਪੰਦਰਾਂ ਦਾ ਪੰਜ ਆ, ਇਕਾਈ ਅੰਕ ਇੱਥੇ ਲੱਗ ਜਾਣਾ ਤਾਂ ਦਹਾਈ ਅੰਕ ਆ ਜਿਹੜਾ ਉਹ ਇੱਥੇ ਚਲਾ ਜਾਣਾ, ਹਾਸਲ ਅੱਗੇ ਚਲਾ ਜਾਣਾ, ਠੀਕ ਹੈ। ਉਦੋਂ ਬਾਅਦ ਸੱਤ ਤੇ ਇੱਕ ਅੱਠ ਤੇ ਦੋ ਦਸ ਤੇ ਚਾਰ ਚੌਦਾਂ, ਚੌਦਾਂ ਦਾ ਚੌਕਾ ਇੱਥੇ ਆ ਗਿਆ, ਇੱਕ ਹਾਸਲ ਇੱਧਰਲੇ ਪਾਸੇ ਨੂੰ ਚਲਾ ਗਿਆ, ਇੱਕ ਤੇ ਤਿੰਨ ਚਾਰ ਤੇ ਛੇ ਦਸ, ਤਾਂ ਇੱਕ ਦੋ ਤਿੰਨ, ਤਿੰਨ ਬਾਅਦ ਕੌਮਾ, ਫਿਰ ਦੋ ਬਾਅਦ ਕੌਮਾ ਲਾਉਂਦੇ ਆਪਾਂ, ਦਸ ਹਜ਼ਾਰ ਚਾਰ ਸੌ ਬਵੰਜਾ ਉੱਤਰ ਆ ਗਿਆ। ਮੇਰਾ ਖਿਆਲ ਆ ਬੇਟਾ ਜੋੜ ਘਟਾਓ ਰੀਕਾਲ ਹੋ ਰਹੀ ਹੈ ਤੁਹਾਨੂੰ। ਫਿਰ ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਆਹ ਘਟਾਓ ਦਾ ਆ, ਠੀਕ ਹੈ, ਆਹ ਰਕਮ ਘਟਾਓ ਕਰਨੀ ਹੈ। ਇਸ ਰਕਮ ਦੇ ਵਿੱਚੋਂ ਆਪਾਂ ਹਮੇਸ਼ਾ ਹੀ ਇੱਧਰੋਂ ਇਕਾਈ ਸਥਾਨ ਤੋਂ ਸ਼ੁਰੂ ਕਰਦੇ ਹਾਂ ਸਵਾਲ। ਛੇ, ਛੇਆਂ ਚੋਂ ਤਿੰਨ ਗਏ, ਛੇਆਂ ਚੋਂ ਤਿੰਨ ਘਟਾਵਾਂਗੇ ਬੇਟਾ। ਪਹਿਲਾਂ ਅਸੀਂ ਤੇ ਛੇ ਲਕੀਰਾਂ ਮਾਰਦੇ ਸੀਗੇ, ਤੁਸੀਂ ਮੂੰਹ ਜ਼ਬਾਨੀ ਹੀ ਕਰਨਾ ਆ। ਚਾਰ ਪੰਜ ਛੇ, ਇੱਕ ਦੋ ਤਿੰਨ, ਤਿੰਨ ਵਿੱਚੋਂ ਕੱਟ ਦਿੱਤੇ, ਬਾਕੀ ਕਿੰਨੇ ਰਹਿ ਗਏ? ਇੱਕ ਦੋ ਤਿੰਨ। ਤਾਂ ਤੁਸੀਂ ਪੁੱਤ ਮੂੰਹ ਜ਼ਬਾਨੀ ਹੀ ਕਰਨਾ ਆ। ਤਿੰਨ ਆ ਗਏ। ਉਹਦੇ ਤੋਂ ਬਾਅਦ ਦੇ ਵਿੱਚ ਬੇਟਾ ਦੋ, ਦੋਵਾਂ ਚੋਂ ਪੰਜ ਆ ਜਿਹੜੇ ਨਹੀਂ ਘਟਾਏ ਜਾਂਦੇ, ਅਸੀਂ ਇੱਧਰੋਂ ਹਾਸਲ ਲੈਂਦੇ ਹਾਂ। ਹਾਸਲ ਇਹਦੇ ਕੋਲੇ ਹੈ ਨਹੀਂ, ਇਹ ਇੱਧਰੋਂ ਮੰਗਦਾ ਆ, ਇੱਥੇ ਦਸ ਬਣ ਜਾਂਦੇ ਆ। ਫਿਰ ਇੱਕ ਹਾਸਲ ਇਹਨੂੰ ਦੇ ਦਿੰਦਾ, ਇੱਥੇ ਨੌ ਰਹਿ ਜਾਂਦੇ ਆ। ਠੀਕ ਹੈ ਬੇਟਾ, ਤਾਂ ਅੱਗੇ ਦੀ ਅੱਗੇ ਚੱਲਦਾ, ਤਾਂ ਇਹ ਇੱਥੇ ਬਣ ਗਏ ਬਾਰਾਂ, ਬਾਰਾਂ ਚੋਂ ਪੰਜ ਗਏ ਸੱਤ ਆ ਗਏ। ਠੀਕ ਹੈ ਬੇਟਾ, ਜਿਹੜਾ ਹਾਸਲ ਲਿਆ ਸੀ ਇਹਨੇ ਇੱਥੋਂ ਲਿਆ ਸੀ, ਇੱਥੇ ਦਸ ਬਣ ਗਏ ਸੀ, ਇਹਨੇ ਨੂੰ ਹਾਸਲ ਦੇ ਦਿੱਤਾ ਤਾਂ ਇੱਥੇ ਨੌ ਰਹਿ ਗਏ ਸੀਗੇ। ਠੀਕ ਹੈ ਬੇਟਾ, ਹੁਣ ਨੌਆਂ ਚੋਂ ਪੰਜ ਗਏ ਚਾਰ। ਇਹ ਤੁਸੀਂ ਘਟਾਓ ਘਟਾਓ ਦੇ ਅਭਿਆਸ ਕੀਤੇ ਹੋਣਗੇ। ਇੱਥੋਂ ਬੇਟਾ ਆਪਾਂ ਹਾਸਲ ਲੈ ਲਿਆ ਸੀ, ਚਾਰ ਰਹਿ ਗਏ ਸੀ, ਚਾਰਾਂ ਚੋਂ ਦੋ ਗਏ ਦੋ। ਇਸੇ ਤਰ੍ਹਾਂ ਹੀ ਤਿੰਨਾਂ ਬਾਅਦ ਕੌਮਾ, ਇਹ ਬਣ ਗਿਆ ਦੋ ਹਜ਼ਾਰ ਚਾਰ ਸੌ ਤਿਹੱਤਰ। ਠੀਕ ਹੈ ਬੇਟਾ, ਤਾਂ ਬੇਟਾ ਹੁਣ ਆਪਾਂ ਅਗਲਾ ਸਵਾਲ ਆ ਬੇਟਾ, ਤਿੰਨਾਂ ਚੋਂ ਸੱਤ ਨਹੀਂ ਜਾਂਦੇ, ਇਹ ਇੱਧਰੋਂ ਹਾਸਲ ਲੈ ਲੂਗਾ, ਇੱਥੇ ਕਿੰਨੇ ਰਹਿ ਜਾਣਗੇ? ਪੰਜ ਹਾਸਲ ਦੇ ਕੇ ਇੱਥੇ ਬਣ ਗਏ ਤੇਰਾਂ, ਤੇਰਾਂ ਚੋਂ ਸੱਤ ਗਏ। ਬੇਟਾ ਇਹ ਤੁਸੀਂ ਅਭਿਆਸ ਕਰ ਲੈਣਾ, ਤੇਰਾਂ ਚੋਂ ਸੱਤ ਗਏ ਛੇ ਹੁੰਦੇ ਆ। ਠੀਕ ਹੈ, ਜਿੰਨਾ ਇਹ ਅਭਿਆਸ ਕਰੋਗੇ ਉਨਾ ਹੀ ਮੂੰਹ ਜ਼ਬਾਨੀ ਜਿਹੜਾ ਤੁਸੀਂ ਸਵਾਲ ਨੂੰ ਕਰ ਪਾਓਗੇ। ਆ ਪੰਜ ਰਹਿ ਗਏ, ਪੰਜਾਂ ਚੋਂ ਜ਼ੀਰੋ ਗਏ ਪੰਜ ਆ ਗਏ ਬੇਟਾ। ਫਿਰ ਅੱਠਾਂ ਚੋਂ ਪੰਜ ਗਏ ਤਿੰਨ ਆ ਗਏ, ਸੱਤਾਂ ਚੋਂ ਪੰਜ ਗਏ ਦੋ ਆ ਗਏ। ਤਾਂ ਇੱਥੇ ਕੋਮਾ ਲਾ ਕੇ ਇਹਦਾ ਉੱਤਰ ਆ ਗਿਆ ਦੋ ਹਜ਼ਾਰ ਤਿੰਨ ਸੌ ਛਪੰਜਾ। ਸੋ ਇਹ ਸੀਗਾ ਬੇਟਾ ਅਬ ਅਧਿਆਏ ਦੋ ਦਾ ਪਹਿਲਾ ਸਵਾਲ, ਜਿਹਦੇ ਵਿੱਚ ਆਪਾਂ ਜੋੜ ਤੇ ਘਟਾਓ ਦੇ ਸਵਾਲ ਕੀਤੇ। ਤੇ ਦੂਜਾ ਸਵਾਲ ਆ ਜਿਹੜਾ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਇਹ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।